ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਵਾਂਗੂ ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ, ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਆ ਜਾਵੇ। ਠੀਕ ਹੈ ਜੀ, ਤੇ ਤੁਸੀਂ ਵੀਡੀਓ ਦਾ ਫਾਇਦਾ ਲੈ ਸਕੋ। ਅੱਜ ਆਪਾਂ ਗੱਲ ਕਰਾਂਗੇ ਜੀ, ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਹਰ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਕਿਹੜੀਆਂ ਚੀਜ਼ਾਂ ਹੁੰਦੀਆਂ ਵੀ ਜਿਹੜੀਆਂ ਹਰ ਇੱਕ ਹਰ ਇੱਕ ਬੰਦੇ ਨਾਲ ਸ਼ੇਅਰ ਨਹੀਂ ਕੀਤੀਆਂ ਜਾਂਦੀਆਂ? ਆਪਾਂ ਨੂੰ ਜ਼ਿੰਦਗੀ 'ਚ ਬੜੇ ਲੋਕ ਮਿਲਦੇ ਆ, ਹਨਾ, ਕੁਛ ਅਜਨਬੀ ਮਿਲਦੇ ਆ, ਹਨਾ, ਕੁਛ ਆਪਣੇ ਯਾਰ ਦੋਸਤ ਹੁੰਦੇ ਨੇ, ਹਨਾ। ਕਈ ਵਾਰ ਕਿਸੇ ਨਾਲ ਇੰਨੀ ਸਾਂਝ ਪੈ ਜਾਂਦੀ ਹੈ ਨਾ ਥੋੜ੍ਹੇ ਟਾਈਮ ਦੇ ਵਿੱਚ ਹੀ, ਹਨਾ, ਵੀ ਆਪਾਂ ਉਹਦੇ ਨਾਲ ਉੱਠਣ ਬੈਠਣ ਲੱਗ ਜਾਂਦੇ ਹਾਂ, ਰੋਟੀ ਪਾਣੀ ਖਾਣ ਲੱਗ ਜਾਂਦੇ ਹਾਂ, ਹਨਾ, ਘੁੰਮਣ ਫਿਰਨ ਦਾ ਬਣਾ ਲੈਂਦੇ ਹਾਂ, ਹਨਾ, ਤੇ ਆਪਾਂ ਕਈ ਤਰ੍ਹਾਂ ਦੀਆਂ ਗੱਲਾਂ ਵੀ ਉਹਨਾਂ ਸ਼ੇਅਰ ਕਰਨ ਲੱਗ ਜਾਂਦੇ ਹਾਂ, ਆਪਣੀ ਫੈਮਿਲੀ ਨਾਲ ਰਿਲੇਟਡ ਹੋਣ ਚਾਹੇ, ਹਨਾ, ਜਾਂ ਵੀ ਆ। ਤੇ ਇੱਥੇ ਮੈਂ ਗੱਲ ਕਰੂੰਗਾ ਵੀ ਹਰੇਕ ਨਾਲ ਆਪਣੇ ਦਿਲ ਦੀ ਗੱਲ, ਹਨਾ, ਸਾਂਝੀ ਨਹੀਂ ਕਰਨੀ ਚਾਹੀਦੀ। ਕਿਹੜੀਆਂ ਗੱਲ ਕਿਹੜੀਆਂ ਕਿਹੜੀਆਂ ਗੱਲਾਂ ਨਹੀਂ ਸਾਂਝੀਆਂ ਕਰਨੀਆਂ, ਉਹ ਵੀ ਦੱਸੂੰਗਾ ਵੀ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਸਾਹਮਣੇ ਵਾਲਾ ਬੰਦਾ, ਹਨਾ, ਜੇ ਜਿਹਦੇ ਨਾਲ ਆਪਾਂ ਇਹ ਗੱਲਾਂ ਕਰ ਰਹੇ ਹਾਂ, ਉਹਦੇ ਦਿਲ ਵਿੱਚ ਕੀ ਚੱਲਦਾ ਪਿਆ। ਕਿਸੇ ਦੇ ਦਿਲ ਦਾ ਕਿਸੇ ਨੂੰ ਭੇਦ ਨਹੀਂ ਹੁੰਦਾ। ਹਾਂ, ਜਿਹਨੂੰ ਆਪਾਂ ਬੜੇ ਲੌਂਗ ਟਾਈਮ ਤੋਂ ਜਾਣਦੇ ਹਾਂ, ਹਨਾ, ਉਹਨਾਂ ਨਾਲ ਆਪਾਂ ਕੁਝ ਕੁ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਆਪਣੇ ਵਿਚਾਰ ਜਾਂ ਆਪਣੀਆਂ ਘਰ ਦੀਆਂ ਘਰੇਲੂ ਗੱਲਾਂ ਜਾਂ, ਹਨਾ, ਹੋਰ ਆਪਾਂ ਸਾਂਝੀਆਂ ਕਰਦੇ ਹਾਂ, ਖਾਸ ਕਰ ਤੁਹਾਡੇ ਘਰ ਦੀ ਗੱਲ, ਤੁਹਾਡੀ ਫੈਮਿਲੀ ਦੀ, ਹਨਾ, ਤੇ ਜਾਂ ਫਿਰ ਤੁਹਾਡੇ ਬਿਜ਼ਨਸ ਨੂੰ ਲੈ ਕੇ, ਜਾਂ ਫਿਰ ਤੁਹਾਡੇ ਫਿਊਚਰ ਪਲਾਨ ਕੀ ਨੇ, ਠੀਕ ਹੈ ਜੀ, ਤੁਸੀਂ ਇਨ ਫਿਊਚਰ ਕੀ ਕੀ ਸੋਚਿਆ ਹੋਇਆ, ਕੀ ਕੀ ਕਰਨਾ, ਹਨਾ। ਇਹ ਚੀਜ਼ਾਂ ਕਿਸੇ ਨਾਲ ਸ਼ੇਅਰ ਨਾ ਕਰੋ ਕਿਉਂਕਿ ਅਗਲੇ ਦੇ ਮਨ 'ਚ ਪਤਾ ਨਹੀਂ ਕੀ ਹੈ ਕੀ ਨਹੀਂ। ਉਹ ਤੁਹਾਡੀ ਚੀਜ਼ ਨੂੰ ਦੇਖ ਕੇ ਖੁਸ਼ ਹੁੰਦਾ ਜਾਂ ਜੈਲਸ ਹੁੰਦਾ, ਹਨਾ, ਤੇ ਉਹ ਤੁਹਾਡੇ ਰਾਹ ਦਾ ਰੋੜਾ ਵੀ ਬਣ ਸਕਦਾ ਹੈ, ਹਨਾ। ਤੁਹਾਨੂੰ ਇਹਨਾਂ ਚੀਜ਼ਾਂ ਤੋਂ ਉਹ ਦੂਰ ਵੀ ਕਰ ਸਕਦਾ ਕਿਸੇ ਵੀ ਤਰੀਕੇ ਨਾਲ, ਜੇ ਉਹ ਤੁਹਾਨੂੰ ਲਾਈਕ ਨਹੀਂ ਕਰਦਾ, ਹਨਾ। ਤੇ ਕਿ ਇਸ ਲਈ ਕਿਸੇ ਦੇ ਮਨ 'ਚ ਕੀ ਲੁਕਿਆ ਇਹ ਆਪਾਂ ਨੂੰ ਪਤਾ ਨਹੀਂ ਹੁੰਦਾ। ਇਸ ਲਈ ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਕੋਸ਼ਿਸ਼ ਕਰਿਆ ਕਰੋ ਵੀ ਪਰਦੇ 'ਚ ਹੀ ਰੱਖਿਆ ਕਰੋ, ਆਪਣੇ ਤੱਕ ਰੱਖਿਆ ਕਰੋ। ਜਿਹਦੇ ਨਾਲ ਤੁਹਾਡੀ ਬਹੁਤ ਜ਼ਿਆਦਾ ਗਹਿਰੀ ਸਾਂਝ ਆ, ਬਸ ਉਹਦੇ ਨਾਲ ਸ਼ੇਅਰ ਕਰੋ ਤੇ ਅਦਰਵਾਈਜ਼ ਕਿਸੇ ਨਾਲ ਸ਼ੇਅਰ ਕਰਨ ਦੀ ਲੋੜ ਨਹੀਂ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.